ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਬਹੁਤ ਖੁਸ਼, ਬਹੁਤ ਵਧੀਆ। ਉਮੀਦ ਕਰਦੀ ਹਾਂ ਤੁਸੀਂ ਵੀ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਤੁਹਾਡੇ ਘਰਾਂ ਦੇ ਵਿੱਚ ਰਾਜੀ ਖੁਸ਼ੀ ਰੱਖੇ, ਹਮੇਸ਼ਾ ਚੜ੍ਹਦੀ ਕਲਾ 'ਚ ਰਹੋ। ਤੇ ਮੈਂ ਤੇ ਆ ਵੀ ਕਹਿੰਦੀ ਹਾਂ ਹਰ ਵਾਰ, ਜ਼ਿੰਦਗੀ ਨੂੰ ਐਂ ਜਿਓ, ਪਤਾ ਨਹੀਂ ਕਿਹੜੀ ਗੱਲ, ਕਿਹੜੀ ਬਾਤ, ਕਿਹੜੀ ਰਾਤ, ਕਿਹੜੀ ਮੁਲਾਕਾਤ ਕਿਸ ਦੇ ਨਾਲ ਆਖਰੀ ਹੋ ਜਾਵੇ, ਕੋਈ ਪਤਾ ਨਹੀਂ ਹੈ। ਤੇ ਅੱਜ ਦੀ ਜੋ ਗੱਲਬਾਤ ਹੈ ਮੇਰੀ, ਇੱਕ ਪਰਿਵਾਰ ਦੇ ਵਿੱਚ ਚਾਰ ਮੈਂਬਰਾਂ ਦੀ ਗੱਲਬਾਤ ਹੈ, ਸੱਸ ਦੀ ਔਰ ਨੂੰਹ ਦੀ, ਮੁੰਡੇ ਦੀ ਤੇ ਉਹਦੇ ਬਾਪ ਦੀ। ਸੱਸ ਨੂੰ ਆਦਤ ਹੁੰਦੀ ਹੈ ਆਪਣੀ ਗੱਲਾਂ ਨੂੰ ਵੀ ਜਿੰਨੀ ਕੁ ਵੀ ਗੱਲਾਂ ਦਿਨ ਭਰ ਦੇ ਵਿੱਚ ਹੋਈਆਂ, ਬਹੂ ਨੇ ਉਹਨੂੰ ਕਿਆ ਕਿਹਾ, ਆ ਗੱਲਾਂ ਉਹਨੇ ਜ਼ਰੂਰ ਆਪਣੇ ਘਰ ਵਾਲੇ ਨੂੰ ਕਹਿਣੀ ਹੁੰਦੀ ਹੈ। ਜੇ ਕਿਤੇ ਬਹੂ ਆਹ ਸੋਚੇ ਕਿ ਜੇ ਸੱਸ ਦੱਸ ਸਕਦੀ ਆਪਣੇ ਘਰ ਵਾਲੇ ਨੂੰ ਗੱਲ ਦਿਨ ਦੀ, ਤੇ ਬਹੂ ਵੀ ਤੇ ਦੱਸ ਸਕਦੀ ਹੈ ਨਾ। ਪਰ ਉਹਦੇ ਤੇ ਪਾਬੰਦੀਆਂ, ਰੋਕ ਟੋਕ ਬਹੁਤ ਲਗਾਈ ਜਾਂਦੀ ਹੈ। ਉਹਨਾਂ ਨੂੰ, ਬਹੂਆਂ ਨੂੰ ਇੰਨੀ ਕੁ ਗੱਲਾਂ ਕਹਿ ਕੇ ਪਿੱਛੇ ਹਟਾ ਦਿੰਦੇ ਆ ਕਿ ਭਾਈ ਸਾਡੇ ਘਰਾਂ ਦੇ ਵਿੱਚ ਜਦ ਸਵੇਰ ਹੁੰਦੀ ਹੈ ਨਾ, ਆਦਮੀ ਘਰ ਤੇ ਬਾਹਰ ਜਾਂਦੇ ਆ, ਉਹਨਾਂ ਨੂੰ ਰੋਟੀ ਪਾਣੀ ਦੇ ਦਿਓ, ਉਹ ਘਰ ਤੇ ਬਾਹਰ ਆਪਣੇ ਕੰਮਾਂ ਤੇ ਚਲੇ ਜਾਵੇ, ਬਾਕੀ ਗੱਲਾਂ ਰਾਤ ਨੂੰ ਰੋਟੀ ਤੇ ਬਾਅਦ ਕਰੂੰਗੇ। ਪਰ ਜੇ ਕਿਤੇ ਬਹੂ ਰਾਤ ਨੂੰ ਗੱਲ ਕਰਨੇ ਦੀ ਕੋਸ਼ਿਸ਼ ਕਰਦੀ ਹੈ, ਉਹਨੂੰ ਆਹ ਕਹਿ ਕੇ ਟਾਲ ਦਿੰਦੇ ਆ ਕਿ ਵਿਚਾਰੇ ਹੁਣ ਤੇ ਸਾਰਾ ਦਿਨ ਥੱਕ ਹਾਰ ਕੇ ਘਰ ਨੂੰ ਆਏ ਐ, ਹੁਣ ਇਹਨਾਂ ਨੂੰ ਰੋਟੀ ਨਾ ਦੇ ਦਿਓ, ਆਪਣੀ ਗੱਲਾਂ ਸੁਣਾਉਣ ਲੱਗ ਜਾਓ। ਉਹ ਵਿਚਾਰੀ ਫੇਰ ਉੱਥੇ ਚੁੱਪ ਕਰਕੇ ਵੀ ਚਲੋ ਇਹਨਾਂ ਦੇ ਘਰਾਂ ਦਾ ਰਿਵਾਜ ਹੈ, ਕੋਈ ਗੱਲ ਨਹੀਂ, ਆਪਾਂ ਫੇਰ ਕਦੀ ਗੱਲ ਕਰ ਲਵਾਂਗੇ, ਤੇ ਉਹ ਰੋਟੀ ਦੇ ਦਿੰਦੇ ਆ। ਉਹ ਵਿਚਾਰੀ ਬੜੀ ਦੁਵਿਧਾ 'ਚ ਪੈ ਜਾਂਦੀ ਹੈ ਵੀ ਇਹਨਾਂ ਦੇ ਘਰ ਦਾ ਰਿਵਾਜ, ਇਹਨਾਂ ਦੇ ਤੌਰ ਤਰੀਕੇ, ਕਿ ਜੇ ਤੇ ਸਵੇਰੇ ਸੁਣਾਈਏ ਗੱਲ ਤਾਂ ਵੀ ਨਹੀਂ ਕਰ ਸਕਦੇ ਹੈ। ਅੱਛਾ, ਜੇ ਦਿਨ 'ਚ ਕੰਮ ਕਰਕੇ ਆਉਂਦੇ ਆ ਆਦਮੀ, ਹਾਂ, ਰਾਤ ਨੂੰ ਥੱਕ ਹਾਰ ਕੇ ਤੇ ਆਉਂਦੇ ਆ, ਖੈਰ ਵੀ ਜੇ ਰਾਤ ਨੂੰ ਕਰੀਏ ਤੇ ਐਂ ਕਹਿ ਦਿੰਦੇ ਆ ਕਿ ਰਾਤ ਨੂੰ ਰੋਟੀ ਪਾਣੀ ਦੇ ਦਿਓ ਔਰ ਜਾ ਕੇ ਸੌਂ ਜਾਓ। ਉਹ ਵਿਚਾਰੀ ਸੋਚਦੀ ਹੁੰਦੀ ਹੈ ਵੀ ਗੱਲਾਂ ਕਰੀਏ ਤੇ ਕਿਸ ਟਾਈਮ ਕਰੀਏ।
ਹੈ ਨਾ? ਚਲੋ ਫਿਰ ਆਪਾਂ ਇਹਨਾਂ ਗੱਲਾਂ ਨੂੰ ਬੜੇ ਧਿਆਨ ਨਾਲ ਸੁਣਦੇ ਹਾਂ, ਗੌਰ ਫਰਮਾਉਂਦੇ ਹਾਂ, ਸੁਣ ਕੇ ਜ਼ਰੂਰ ਜਾਇਓ। ਹਾਂ, ਇੱਕ ਗੱਲ ਜ਼ਰੂਰ ਕਹੂੰਗੀ, ਆਹ ਗੱਲਾਂ ਕਿਸੇ ਕਿਸੇ ਘਰ ਦੀ ਕਹਾਣੀ ਹੋ ਸਕਦੀ ਹੈ, ਕਿਤੇ ਕਿਤੇ ਦੀ ਗੱਲਾਂ ਹੋ ਸਕਦੀਆਂ, ਪਰ ਸਾਰੇ ਘਰਾਂ ਦੇ ਨਹੀਂ। ਤੇ ਆਪਾਂ ਗੱਲ ਕਰਦੇ ਹਾਂ, ਸ਼ੁਰੂ ਕਰਦੇ ਹਾਂ ਹੁਣ। ਦੇਖੋ, ਜਦ ਇੱਕ ਬਜ਼ੁਰਗ ਆਦਮੀ ਕੰਮ ਤੋਂ ਆਪਣੇ ਘਰ ਨੂੰ ਆਉਂਦਾ ਹੈ ਤੇ ਉੱਥੇ ਸੱਸ ਨੂੰ ਉਹਦੇ ਕੋਲ ਬੜੇ ਪਿਆਰ ਨਾਲ ਬੈਠਦੀ ਹੈ। ਹਾਲ ਚਾਲ ਭਾਵੇਂ ਪੁੱਛੇ ਨਾ ਪੁੱਛੇ, ਦਿਨ 'ਚ ਕਿਆ ਕੰਮ ਕਰਿਆ, ਕਿਸ ਤਰ੍ਹਾਂ ਕਰਿਆ, ਕਿਆ ਖਾਇਆ, ਕਿਆ ਪੀਆ, ਪੁੱਛਣਾ ਨਾ ਪੁੱਛਣਾ ਇੱਕ ਬਰਾਬਰ, ਪਰ ਬਹੂ ਦੀ ਛੋਟੀ ਤੇ ਲੈ ਕੇ ਬੜੀ ਤੱਕ ਦੀ ਗੱਲ ਸਾਰੀ ਉਹਨੇ ਆਪਣੇ ਆਦਮੀ ਦੇ ਮੂਹਰੇ ਰੱਖ ਦਿੰਦੀ ਹੈ। ਉਹਨੂੰ ਐਂ ਲੱਗਦਾ ਹੁੰਦਾ ਆ ਕਿ ਜਿਸ ਤਰ੍ਹਾਂ ਹੁਣ ਬਹੂ ਨਹੀਂ ਲੈ ਕੇ ਆਏ ਹੈ, ਕੋਈ ਨੌਕਰ ਲਿਆਏ ਹੈ, ਇਹਨੂੰ ਆਪਾਂ ਜੋ ਮਰਜ਼ੀ ਕਹਿ ਸਕਦੇ ਹਾਂ, ਆਹ ਅੱਗੇ ਤੇ ਬੋਲ ਨਹੀਂ ਸਕਦੀ ਹੈ। ਉੱਥੇ ਮੇਰੇ ਹਿਸਾਬ ਨਾਲ ਜੇ ਕਿਤੇ ਆਦਮੀਆਂ ਦੇ ਹੱਥਾਂ ਵਿੱਚ ਡੋਰ ਹੋਵੇ ਨਾ ਘਰ ਦੀ, ਕਦੇ ਵੀ ਕਿਸੇ ਦਾ ਘਰ ਨਹੀਂ ਉੱਜੜਦਾ, ਘਰ ਦੀ ਗੱਲਾਂ ਘਰਾਂ ਦੇ ਵਿੱਚ ਰਹਿ ਜਾਂਦੀਆਂ। ਉਹ ਕਿਸ ਤਰ੍ਹਾਂ? ਦੇਖੋ, ਜੇ ਬਜ਼ੁਰਗ ਆਦਮੀ ਆਪਣੀ ਘਰਵਾਲੀ ਦੀ ਗੱਲਾਂ ਸੁਣ ਕੇ ਚਾਰ ਗੱਲਾਂ ਉਸ ਧੀ ਨੂੰ, ਉਸ ਬਹੂ ਨੂੰ ਕਹਿ ਦਿੰਦਾ ਹੈ ਨਾ, ਆਹ ਗੱਲ ਚੰਗੀ ਨਹੀਂ ਹੁੰਦੀ। ਹਾਂ, ਜੇ ਸਮਝੇ, ਉਹਨਾਂ ਨੂੰ ਪਤਾ ਹੁੰਦਾ, ਕਿਉਂਕਿ ਉਹਨਾਂ ਨੂੰ ਤਾਂ ਕਿੰਨੀ ਦੇਰ ਹੋ ਗਈ ਉਹਨਾਂ ਦੇ ਨਾਲ ਰਹਿੰਦਿਆਂ ਨੂੰ, ਉਹਨਾਂ ਨੂੰ ਪਤਾ ਹੁੰਦਾ ਉਹਦੀ ਆਦਤ ਦਾ ਵੀ ਇਹਨੂੰ ਗੱਲ ਵਧਾ ਚੜ੍ਹਾ ਕੇ ਕਹਿਣੇ ਦੀ ਆਦਤ ਹੈ ਤੇ ਆਹ ਕਹਿ ਦਿੰਦੀ ਹੈ। ਤੇ ਉੱਥੇ ਆਪਣੀ ਨੂੰਹ ਨਾਲ ਬੈਠੇ ਗੱਲਾਂ ਬਾਤਾਂ ਕਰੇ ਕਿ ਭਾਈ ਦੇਖ, ਇਹਦੀ ਆਦਤ ਹੀ ਇਸ ਤਰ੍ਹਾਂ ਦੀ ਹੈ, ਤੈਂ ਇਹਦੀ ਗੱਲ ਦਾ ਗੁੱਸਾ ਨਹੀਂ ਕਰਨਾ ਹੈ, ਸਾਨੂੰ ਤੇਰਾ ਤੇ ਅਜੇ ਪਤਾ ਨਹੀਂ, ਪਰ ਤੈਨੂੰ ਬੋਲਦੀ ਨੂੰ ਵੀ ਨਹੀਂ ਸੁਣਿਆ, ਇਸ ਕਰਕੇ ਤੈਨੂੰ ਵੀ ਕੁਛ ਨਹੀਂ ਕਹਿ ਸਕਦੇ, ਹੈ ਨਾ? ਤੇ ਹੁਣ ਤੂੰ ਨਵੀਂ ਨਵੀਂ ਆਈ ਹੈ, ਆਉਣੇ ਵਾਲੇ ਟਾਈਮ 'ਚ ਸਾਨੂੰ ਪਤਾ ਲੱਗ ਜੂਗਾ ਤੇਰੇ ਵੀ ਹਾਵ ਭਾਵ, ਤੌਰ ਤਰੀਕੇ, ਹੈ ਨਾ, ਉੱਠਣੇ ਬੈਠਣੇ ਦਾ ਵੀ, ਗੱਲਬਾਤ ਕਰਨੇ ਦਾ ਵੀ, ਤੇ ਤੂੰ ਇਹਦੀ ਗੱਲ ਦਾ ਗੁੱਸਾ ਨਾ ਕਰੀਂ, ਚੁੱਪ ਕਰਕੇ ਆਪਣੇ ਫਰਜ਼ ਨਿਭਾ, ਆਪਣੇ ਕੰਮ ਕਰ, ਬਾਕੀ ਤੈਨੂੰ ਕੋਈ ਕੁਛ ਨਹੀਂ ਕਹਿੰਦਾ। ਤੇ ਉਸ ਨੂੰਹ ਨੂੰ ਇੰਨਾ ਅੰਦਰੇ ਅੰਦਰ ਖੁਸ਼ੀ ਹੁੰਦੀ ਹੈ ਕਿ ਚਲੋ ਬਾਪ ਹੈ, ਸਹੁਰਾ ਹੈ, ਉਹਨੇ ਦੋ ਗੱਲਾਂ ਮੈਨੂੰ ਪਿਆਰ ਨਾਲ ਸਮਝਾਈਆਂ ਤੇ ਇਹਨਾਂ ਦੀ ਚੰਗੀ ਲੱਗੀ ਮੈਨੂੰ ਗੱਲਾਂ ਸੁਣ ਕੇ, ਅੱਛਾ ਲੱਗਿਆ ਕਿ ਮੰਮੀ ਦੀ ਆਦਤ ਹੀ ਇਹੋ ਜਿਹੀ ਹੈ ਵੀ ਕੋਈ ਗੱਲ ਨਹੀਂ, ਛੱਡ ਦਿਓ। ਪਰ ਜੇ ਕਿਤੇ ਹਰ ਰੋਜ਼ ਹੀ ਇਸ ਤਰ੍ਹਾਂ ਚੱਲਦਾ ਰਹੇ ਨਾ, ਤੇ ਕਿਤੇ ਨਾ ਕਿਤੇ ਉਹ ਬਜ਼ੁਰਗ ਆਦਮੀ ਜੋ ਬਾਹਰ ਤੇ ਕੰਮ ਪਤੇ ਆਇਆ, ਬਹੂ ਦਾ ਸਹੁਰਾ ਹੈ, ਕਿਤੇ ਨਾ ਕਿਤੇ ਉਹਨੂੰ ਵਿਸ਼ਵਾਸ ਹੋ ਜਾਊਗਾ ਵੀ ਹਾਂ, ਆਹ ਬਹੂ ਹੈ ਨਾ ਜਿਹੜੀ, ਸਹੀ 'ਚ ਇਹਦੀ ਮੰਮੀ ਸਹੀ ਕਹਿੰਦੀ ਹੈ ਵੀ ਗਲਤ ਹੋ ਸਕਦੀ ਹੈ। ਦੇਖੋ, ਨਵੀਂ ਨਵੀਂ ਨੂੰ ਤੇ ਕੋਈ ਕੁਛ ਨਹੀਂ ਕਹਿੰਦਾ, ਜਦ ਅਗਲੀਆਂ ਨੂੰ ਇੰਨੇ ਨੇ ਦਸ ਦਸ, ਬਾਰਾਂ ਬਾਰਾਂ, ਬਾਈ ਬਾਈ, ਪੱਚੀ ਪੱਚੀ ਸਾਲ ਹੋ ਜਾਂਦੇ ਨੇ, ਫਿਰ ਤੇ ਉਹਦੇ ਹਾਵ ਭਾਵ ਤੌਰ ਤਰੀਕੇ ਵੀ ਸਭ ਨੂੰ ਪਤਾ ਲੱਗ ਹੀ ਜਾਂਦਾ। ਜਦੋਂ ਉਹਦੇ ਇੰਨੇ ਬੜੇ ਬੜੇ ਬੱਚੇ ਹੋ ਜਾਂਦੇ ਆ, ਅਜੇ ਵੀ ਉਹ ਬਹੂ ਦੇ ਤੌਰ ਤਰੀਕੇ, ਗੱਲਾਂ ਬਾਤਾਂ ਦਾ, ਉੱਠਣੇ ਬੈਠਣੇ ਦਾ, ਬੋਲ ਬਾਣੀ ਦਾ ਨਾ ਕਿਸੇ ਨੂੰ ਪਤਾ ਲੱਗਿਆ, ਤੇ ਇਹਦਾ ਮਤਲਬ ਆਹ ਹੁੰਦਾ ਕਿ ਉਹਨੂੰ ਦੇਖੀ ਨੂੰ ਅਣਦੇਖਾ ਕਰਿਆ ਜਾ ਰਿਹਾ ਹੈ, ਉਹਦੀ ਗੱਲਾਂ 'ਤੇ ਵਿਸ਼ਵਾਸ ਕੋਈ ਨਹੀਂ ਕਰਦਾ ਹੈ। ਹਾਂ, ਜੋ ਬਜ਼ੁਰਗ ਔਰਤ ਘਰ ਦੇ ਵਿੱਚ ਹੈਗੀ ਹੈ, ਸੱਸ ਹੈ ਜੋ, ਉਹਦੀ ਗੱਲਾਂ ਬੜੇ ਸੌਖੇ ਜਿਹੇ ਤਰੀਕੇ ਨਾਲ ਸਾਰੇ ਸੁਣ ਲੈਂਦੇ ਆ, ਵਿਸ਼ਵਾਸ ਵੀ ਕਰ ਲੈਂਦੇ ਆ। ਉਹਨੂੰ ਫਿਰ ਐਂ ਲੱਗਦਾ ਹੁੰਦਾ ਹੈ ਬਹੂ ਨੂੰ ਕਿ ਦੇਖੋ, ਇਹਨਾਂ ਨੇ ਤੇ ਮੇਰੀ ਗੱਲਾਂ ਸੁਣਨੀ ਨਹੀਂ, ਕਿ ਸੱਸ ਸਹੁਰੇ ਹੈ, ਚਲੋ ਕੋਈ ਗੱਲ ਨਹੀਂ, ਛੱਡੋ। ਉਹਨੂੰ ਐਂ ਲੱਗਦਾ ਹੈ ਕਿ ਮੈਂ ਆਪਣੇ ਘਰ ਵਾਲੇ ਨੂੰ ਤੇ ਦੱਸ ਸਕਦੀ ਹਾਂ, ਉਹਦਾ ਰਾਈਟ ਬਣਦਾ ਆਪਣੇ ਘਰ ਵਾਲੇ ਨੂੰ ਸਾਰੀ ਗੱਲ ਦੱਸਣੇ ਦਾ, ਦੱਸਣੀ ਚਾਹੀਦੀ ਹੈ। ਇਹਦੇ ਵਿੱਚ ਕੁਛ ਵੀ ਗਲਤ ਨਹੀਂ ਹੈ। ਅੱਗੇ ਉਸ ਮੁੰਡੇ ਨੂੰ ਪਤਾ ਹੋਣਾ ਚਾਹੀਦਾ ਕਿਸ ਟਾਈਮ ਕਿਹਦੇ ਨਾਲ ਕਿਹੜੀ ਗੱਲ ਕਰਨੀ ਹੈ, ਕਿਸ ਤਰ੍ਹਾਂ ਕਰਨੀ ਹੈ, ਉਸ ਮੁੰਡੇ ਨੂੰ ਪਤਾ ਹੋਣਾ ਚਾਹੀਦਾ ਹੈ। ਦੇਖੋ, ਜਦ ਉਹ ਦੋਨੇ, ਉਹਨਾਂ ਦੇ ਵਿੱਚ ਕਿਸੇ ਚੀਜ਼ ਦਾ ਪਰਦਾ ਨਹੀਂ ਹੈ, ਉਹ ਹਰ ਇੱਕ ਗੱਲਬਾਤ ਇੱਕ ਦੂਜੇ ਨਾਲ ਬੜੇ ਸੌਖੇ ਜਿਹੇ ਤਰੀਕੇ ਨਾਲ ਰੱਖ ਦਿੰਦੇ। ਕੁੜੀ ਨੂੰਹ ਹੈ ਜਿਹੜੀ, ਬਹੂ ਹੈ ਉਸ ਮੁੰਡੇ ਦੀ, ਉਹ ਸਾਰੀ ਗੱਲਾਂ ਦੇਖੋ, ਛੋਟੀ ਛੋਟੀ ਗੱਲਾਂ ਵੀ ਆਪਣੀ ਕਿਆ ਜਾਂ ਕਿਤੇ ਵੀ ਜਾ ਰਹੀ ਹੈ, ਕਿਤੇ ਵੀ ਆ ਰਹੀ ਹੈ, ਸਾਰੀ ਗੱਲਾਂ ਆਪਣੇ ਘਰ ਵਾਲੇ ਨੂੰ ਦੱਸਦੀ ਹੈ ਨਾ, ਤੇ ਆਦਮੀ ਦਾ ਵਿਸ਼ਵਾਸ ਬਣਿਆ ਰਹਿੰਦਾ ਹੈ। ਬਣਾ ਕੇ ਰੱਖਣਾ ਸਭ ਤੋਂ ਬੜੀ ਗੱਲ ਹੈ। ਤੇ ਦੂਜੀ ਸਾਈਡ ਜੇ ਉਹ ਮੁੰਡਾ ਵੀ ਆਪਣੀ ਸਾਰੀ ਗੱਲ ਸੱਚੇ ਜਿਹੇ ਦਿਲ ਨਾਲ, ਸੱਚਾਈ ਦੇ ਨਾਲ ਉਹਨੂੰ ਬਹੂ ਨੂੰ, ਆਪਣੀ ਘਰ ਵਾਲੀ ਨੂੰ ਦੱਸਦਾ ਹੈ ਨਾ, ਤੇ ਉਹ ਵੀ ਕੋਈ ਉਹਦੇ ਬਾਰੇ ਕੁਛ ਕਹੀ ਜਾਵੇ, ਉਹਨੂੰ ਵਿਸ਼ਵਾਸ ਹੋ ਜਾਂਦਾ ਵੀ ਆਹ ਮੇਰੀ ਗੱਲ ਸੁਣਦਾ ਹੈ, ਮੈਂ ਇਹਦੀ ਸੁਣਦੀ ਹਾਂ, ਤੇ ਉਹ ਤੀਜੇ ਬੰਦੇ ਨੂੰ ਕਦੇ ਵੀ ਆਪਣੇ ਵਿੱਚ ਨਹੀਂ ਆਉਣ ਦਿੰਦੇ, ਆਪਣਾ ਰਿਸ਼ਤਾ ਆਪ ਬਚਾ ਲੈਂਦੇ ਆ। ਤੇ ਜੇ ਉਹ ਆਪਣੇ ਘਰ ਵਾਲੇ ਨੂੰ ਨਹੀਂ ਦੱਸੂਗੀ ਗੱਲਾਂ, ਉਹ ਕਿਹਨੂੰ ਦੱਸੂਗੀ?
ਕਈ ਕੁ ਵਾਰ ਮੁੰਡਿਆਂ ਦਾ ਵੀ ਕਿਆ ਹੁੰਦਾ ਹੈ, ਉਹਨਾਂ ਨੇ ਸਾਰੀ ਗੱਲਾਂ ਆਪਣੀ ਘਰ ਵਾਲੀ ਦੀ ਬੜੇ ਹੀ ਸੌਖੇ ਜਿਹੇ ਤਰੀਕੇ ਨਾਲ ਸੁਣ ਲੈਣੀ। ਹਾਂ, ਫਿਰ ਕਿਆ ਹੋਇਆ? ਹਾਂ, ਫਿਰ ਕਿਸ ਤਰ੍ਹਾਂ ਹੋਇਆ? ਜਦ ਉਹਨੇ ਦੱਸ ਹੀ ਦਿਆ ਵੀ ਮੰਮੀ ਨੇ ਮੈਨੂੰ ਐਂ ਕਿਹਾ ਏ, ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਦਿਨ ਦੇ ਵਿੱਚ ਸਾਰੀ ਗੱਲਬਾਤ ਹੋਈ ਹੈ, ਤੇ ਮੁੰਡੇ ਦਾ ਫਰਜ਼ ਬਣਦਾ ਉੱਥੇ ਆਪਣੇ ਘਰਦਿਆਂ ਨੂੰ ਬਿਠਾਵੇ, ਗੱਲਬਾਤ ਕਰੇ ਉਹਨਾਂ ਨਾਲ। ਇੱਕ ਗੱਲ ਜ਼ਰੂਰ ਹੋਣੀ ਚਾਹੀਦੀ ਹੈ ਮੁੰਡੇ ਦੇ ਅੰਦਰ, ਆਹ ਕੁਆਲਿਟੀ ਹੋਣੀ ਚਾਹੀਦੀ ਹੈ। ਜੇ ਤੇ ਉਹਦੀ ਘਰ ਵਾਲੀ ਦੀ ਗੱਲ ਹੈ, ਭਾਵੇਂ ਉਹ ਮੈਂ ਵੀ ਹਾਂ, ਮੈਂ ਦੂਜਿਆਂ ਨੂੰ ਨਹੀਂ ਕਹਿ ਸਕਦੀ। ਜੇ ਮੈਂ ਮੇਰੀ ਗਲਤੀ ਹੈ, ਉਹਦੀ ਘਰ ਵਾਲੀ ਦੀ ਗਲਤੀ ਹੈ, ਤੇ ਬੇਸ਼ੱਕ ਕਹਿ ਦੇਣਾ ਚਾਹੀਦਾ ਹੈ। ਪਰ ਜੇ ਉਹਦੀ ਮਾਂ ਦੀ ਗਲਤੀ ਹੁੰਦੀ ਹੈ ਨਾ, ਉਹ ਵੀ ਗੱਲ ਚਾਰ ਬੰਦਿਆਂ ਦੇ ਵਿੱਚ, ਘਰ ਦੇ ਮੈਂਬਰਾਂ ਦੇ ਵਿੱਚ ਕਹਿ ਦੇਣੀ ਚਾਹੀਦੀ ਹੈ। ਉਹਦੇ ਨਾਲ ਕਿਆ ਗੱਲ ਹੁੰਦੀ ਹੈ, ਉਸ ਕੁੜੀ ਨੂੰ ਵਿਸ਼ਵਾਸ ਹੋ ਜਾਂਦਾ ਹੈ, ਉਸ ਉਹਦੀ ਘਰ ਵਾਲੀ ਨੂੰ ਵਿਸ਼ਵਾਸ ਹੋ ਜਾਂਦਾ ਉੱਥੇ ਵੀ ਦੇਖੋ, ਜਿਹਦੇ ਨਾਲ ਮੈਂ ਵਿਆਹ ਕੇ ਆਈ ਹਾਂ ਨਾ, ਹੋਰ ਕੋਈ ਸੁਣੇ ਨਾ ਸੁਣੇ, ਜਿਹੜਾ ਬੰਦਾ ਮੈਨੂੰ ਇਸ ਘਰ ਦੇ ਵਿੱਚ ਲੈ ਕੇ ਆਇਆ, ਉਹ ਸਹੀ ਨੂੰ ਸਹੀ, ਗਲਤ ਨੂੰ ਗਲਤ ਕਹਿ ਦਿੰਦਾ ਹੈ। ਬਹੁਤ ਖੁਸ਼ ਹੁੰਦੀ ਹੈ ਉੱਥੇ ਔਰਤ ਵੀ ਹਾਂ, ਮੈਨੂੰ ਇਹੋ ਜਿਹਾ ਵਧੀਆ ਜੀਵਨ ਸਾਥੀ ਮਿਲਿਆ ਹੈ ਕਿ ਮੈਂ ਆਪਣੀ ਗੱਲ ਬੇਧੜਕ, ਬਿਨਾਂ ਡਰੇ, ਬਿਨਾਂ ਝਿਜਕੇ ਆਪਣੇ ਘਰ ਵਾਲੇ ਨੂੰ ਕਹਿ ਸਕਦੀ। ਪਰ ਜੇ ਕਿਤੇ ਉੱਥੇ ਉਸ ਜੋ ਨੂੰਹ ਆਈ ਹੈ, ਉਹਦਾ ਘਰ ਵਾਲਾ ਜਾਂ ਉਹਨਾਂ ਦਾ ਮੁੰਡਾ ਸਾਰੀ ਗੱਲਾਂ ਸੁਣ ਕੇ ਉੱਥੇ ਉਹ ਵੀ ਇਗਨੋਰ ਕਰ ਦੇਵੇ, ਜਦ ਕਿ ਉਹਨੂੰ ਪਤਾ ਹੁੰਦਾ, ਆਪਣੇ ਮਾਂ-ਬਾਪਾਂ ਦਾ ਸਭ ਨੂੰ ਪਤਾ ਹੁੰਦਾ। ਜੇ ਕਿਤੇ ਉਹੀ ਮੁੰਡਾ ਕਹਿ ਦੇਵੇ ਕਿ ਦੇਖੋ, ਉਹ ਮੇਰੇ ਮਾਂ-ਬਾਪ ਹੈ, ਉਹਨਾਂ ਨੂੰ ਬੋਲੀ ਜਾਣ ਦੇ ਜੋ ਬੋਲ ਰਹੀ ਹੈ, ਛੱਡ ਪਰਾਂ, ਤੂੰ ਆਪਣੇ ਕੰਮ ਕੰਨੀ ਧਿਆਨ ਦੇ, ਤੂੰ ਆਪਣਾ ਕੰਮ ਕਰ, ਆਪਣੇ ਘਰ ਨੂੰ ਦੇਖ ਤੇ ਆਪਣੇ ਬੱਚੇ ਪਾਲ। ਉੱਥੇ ਕਿਤੇ ਨਾ ਕਿਤੇ ਉਸ ਔਰਤ ਦਾ ਜੋ ਮਨ ਹੈ ਨਾ, ਫਿੱਕਾ ਪੈ ਜਾਂਦਾ ਹੈ। ਉੱਥੇ ਉਹਨੂੰ ਲੱਗਦਾ ਹੁੰਦਾ ਹੈ ਵੀ ਇਹ ਬੰਦਾ ਹੈ ਨਾ ਜਿਹੜਾ ਮੈਨੂੰ ਇਸ ਘਰ 'ਚ ਲੈ ਕੇ ਜ਼ਰੂਰ ਆਇਆ ਹੈ, ਪਰ ਆਹ ਮੇਰਾ ਬਣਿਆ ਨਹੀਂ, ਆਪਣੇ ਮਾਂ-ਬਾਪ ਦਾ ਹੀ ਬਣਿਆ ਹੈ, ਉਹਨਾਂ ਦਾ ਹੀ ਬਣ ਕੇ ਰਹਿ ਗਿਆ। ਉਹਨੂੰ ਆਹ ਲੱਗਦਾ ਹੁੰਦਾ। ਪਰ ਜੇ ਦੋਨੇ ਸਾਈਡਾਂ ਦੇ ਬਜ਼ੁਰਗ ਲਾ ਲਓ ਬੰਦਾ, ਇੱਕ ਉਹਨਾਂ ਦਾ ਮੁੰਡਾ, ਬਾਪ ਪੁੱਤ ਦੋਨੇ ਬੈਠ ਕੇ ਦੋਨੇ ਔਰਤਾਂ ਨੂੰ ਵੀ ਬਿਠਾ ਲਵੇ, ਉਹਨਾਂ ਨਾਲ ਗੱਲਬਾਤ ਕਰੇ ਵੀ ਦੇਖੋ, ਉਸ ਨੂੰਹ ਨੂੰ ਵੀ ਸਮਝਾ ਦੇਵੇ ਤੇ ਉਸ ਘਰ ਦੇ ਵਿੱਚ ਜਿਹੜੀ ਉਹ ਸੱਸ ਹੈ ਉਹਨੂੰ ਵੀ ਸਮਝਾ ਦੇਵੇ ਵੀ ਦੇਖ, ਹੁਣ ਤੈਨੂੰ ਪਿੱਛੇ ਹਟਣਾ ਪੈਣਾ, ਠੀਕ ਹੈ। ਘਰ ਦੇ ਵਿੱਚ ਇੱਕ ਨਵਾਂ ਮੈਂਬਰ ਆਇਆ, ਬਹੂ ਆਈ ਹੈ, ਉਹਨੇ ਘਰ ਦੇ ਕੰਮ ਕਰਨੇ ਹੈ। ਜੇ ਉਹ ਕਿਤੇ ਗਲਤ ਕਰਦੀ ਹੈ, ਹਾਂ ਤੂੰ ਕਹਿ ਸਕਦੀ ਹੈ, ਪਰ ਟੋਕਾ ਟਾਕੀ ਨਹੀਂ ਕਰ ਸਕਦੀ ਹੈ। ਤੇ ਉਸ ਜਿਹੜੀ ਉਹ ਨੂੰਹ ਹੈ ਨਾ ਉਸ ਘਰ ਦੇ ਵਿੱਚ, ਉਹਨੂੰ ਇੱਕ ਵਿਸ਼ਵਾਸ ਹੋ ਜਾਂਦਾ ਹੈ ਪੱਕਾ। ਉੱਥੇ ਐਂ ਲੱਗਦਾ ਹੁੰਦਾ ਉਹਨੂੰ ਵੀ ਦੇਖੋ, ਮੇਰੀ ਗੱਲ ਵੀ ਸੁਣੀ ਜਾ ਰਹੀ ਹੈ, ਜੇ ਮੈਂ ਕਿਤੇ ਗਲਤੀ ਕਰੂੰਗੀ ਮੈਨੂੰ ਸਮਝਾ ਵੀ ਦਿਓਗੇ। ਉਹਨੂੰ ਮਾਣ ਹੋ ਜਾਂਦਾ ਹੈ ਕਿ ਮੇਰੀ ਗੱਲਾਂ ਆਲਤੂ ਫਾਲਤੂ ਨਹੀਂ ਸਮਝੀ ਜਾਂਦੀ ਹੈ, ਮੇਰੀ ਵੀ ਗੱਲ ਸੁਣਨੇ ਵਾਲਾ ਇਸ ਘਰ ਦੇ ਵਿੱਚ ਕੋਈ ਨਾ ਕੋਈ ਹੈਗਾ। ਦੂਜੀ ਗੱਲ, ਜੇ ਕਿਤੇ ਸਾਰੇ ਘਰਾਂ ਦੇ ਵਿੱਚ ਆਦਮੀ ਫੈਸਲੇ ਲੈਂਦੇ ਆ ਨਾ, ਉਹ ਘਰ ਕਦੇ ਨਹੀਂ ਬਿਖਰਦੇ, ਕਦੇ ਵੀ ਨਹੀਂ ਬਿਖਰਦੇ। ਉਹਨਾਂ ਘਰਾਂ ਦੇ ਵਿੱਚ ਆਦਮੀਆਂ ਦਾ ਰੁਤਬਾ ਹਮੇਸ਼ਾ ਬਣਿਆ ਰਹਿਣਾ ਚਾਹੀਦਾ ਹੈ, ਵਧਿਆ ਰਹਿੰਦਾ ਹੈ। ਉਹਨਾਂ ਘਰਾਂ ਦੇ ਵਿੱਚ ਔਰਤਾਂ ਨੂੰ ਵੀ ਡਰ ਭੈ ਹੁੰਦਾ ਹੈ ਵੀ ਜੇ ਕਿਤੇ ਆਦਮੀਆਂ ਤੱਕ ਗੱਲ ਚਲੇ ਗਈ ਤੇ ਪਤਾ ਨਹੀਂ ਫਿਰ ਕਿਆ ਕੁਛ ਹੋ ਜਾਊਗਾ। ਜੇ ਕਿਤੇ ਔਰਤਾਂ ਹੀ ਘਰਾਂ ਦੇ ਵਿੱਚ ਪ੍ਰਧਾਨ ਬਣੀ ਰਹੇ ਨਾ, ਘਰ ਬਹੁਤੀ ਦੇਰ ਨਹੀਂ ਚੱਲਦੇ। ਉਹਨਾਂ ਘਰਾਂ ਦੇ ਵਿੱਚ ਤੂੰ ਤੂੰ ਮੈਂ ਮੈਂ ਸੱਸ ਦੀ ਔਰ ਬਹੂ ਦੀ ਹਮੇਸ਼ਾ ਰਹੂਗੀ, ਲੜਾਈ ਝਗੜੇ ਬਣੇ ਹੀ ਰਹਿਣੇ ਆ। ਭਾਵੇਂ ਬਹੂ ਕਿਸੇ ਨੂੰ ਵੀ, ਭਾਵੇਂ ਉਹ ਸੱਸ ਹੈ, ਭਾਵੇਂ ਉਹ ਸਹੁਰਾ ਹੈ, ਭਾਵੇਂ ਕੋਈ ਹੋਰ ਵੀ ਹੈ ਘਰ ਦੇ ਵਿੱਚ, ਕਿਸੇ ਦਾ ਵੀ ਕਿੰਨਾ ਕੁ ਮਰਜ਼ੀ ਕਰ ਲਵੇ, ਉਸ ਬਹੂ ਨੂੰ ਇੱਜ਼ਤ ਰਿਸਪੈਕਟ ਕਦੇ ਨਹੀਂ ਦਿੰਦਾ ਕੋਈ ਵੀ, ਕਿਉਂਕਿ ਉਹਨਾਂ ਨੂੰ ਪਤਾ ਲੱਗ ਜਾਂਦਾ ਹੁੰਦਾ ਹੈ ਵੀ ਜਦ ਇਹਦੇ ਘਰ ਵਾਲਾ ਨਹੀਂ ਨਾ ਇਹਦੀ ਇੱਜ਼ਤ ਕਰਦਾ, ਦੂਸਰਾ ਵੀ ਕੋਈ ਨਹੀਂ ਦਿੰਦਾ। ਜਦ ਇਹਦੇ ਸੱਸ ਸਹੁਰੇ ਨਹੀਂ ਨਾ ਇਹਦੀ ਇੱਜ਼ਤ ਕਰਦੇ ਹੈ, ਤੇ ਦੂਸਰਾ ਵੀ ਅਸੀਂ ਕਿਉਂ ਕਰੀਏ। ਹਾਂ, ਪਤਾ ਸਭ ਨੂੰ ਹੁੰਦਾ ਹੈ ਵੀ ਬੇਗਾਨੀ ਧੀ ਕਿਹੋ ਜਿਹੀ ਹੁੰਦੀ ਹੈ, ਪਰ ਅੱਜ ਦੇ ਜ਼ਮਾਨੇ ਦੇ ਵਿੱਚ ਕੋਈ ਵੀ ਕਿਸੇ ਦੇ ਘਰ ਦੇ ਵਿੱਚ ਇੰਟਰਫੇਅਰ ਨਹੀਂ ਕਰਦਾ ਹੈ। ਉਹਨਾਂ ਨੂੰ ਪਤਾ ਹੁੰਦਾ ਹੈ, ਬਸ ਅੱਖਾਂ ਨਾਲ ਸਭ ਕੁਝ ਦੇਖ ਕੇ ਅੱਖਾਂ ਬੰਦ ਕਰ ਲੈਂਦੇ ਹੈ ਵੀ ਜਦ ਅਗਲੇ ਆਪ ਹੀ ਨਹੀਂ ਆਪਣੇ ਘਰ ਦਾ ਸਟੈਂਡ ਨਹੀਂ ਦੇਖ ਸਕਦੇ, ਸਟੈਂਡ ਨਹੀਂ ਕਰ ਸਕਦੇ ਹੈ, ਘਰ ਨੂੰ ਦੋ ਔਰਤਾਂ ਨੂੰ ਨਹੀਂ ਦੇਖ ਸਕਦੇ, ਤੀਜੇ ਬੰਦੇ ਨੇ ਤੇ ਵਿੱਚ ਕਿਆ ਕੁੱਦ ਕੇ ਕੋਈ ਹੱਲ ਥੋੜ੍ਹਾ ਨਾ ਕਰਨਾ ਹੁੰਦਾ। ਹਾਂ, ਜੇ ਕੋਈ ਤੀਸਰਾ ਚੌਥਾ ਕੋਈ ਵੀ ਬੰਦਾ ਘਰ ਦੀ ਗੱਲਾਂ ਦੇ ਵਿੱਚ ਕੁੱਦਦਾ ਹੈ ਨਾ, ਤੇ ਦੋ ਚਾਰ ਵਿਚਾਰਾ ਉਹ ਖਾ ਕੇ ਹੀ ਜਾਂਦਾ ਹੈ, ਉਹਦੀ ਕੋਈ ਨਹੀਂ ਸੁਣਦਾ ਹੈ ਵੀ ਹਾਂ, ਆਹ ਚੰਗੀ ਮੱਤ ਦੇ ਰਿਹਾ, ਸੁਣ ਲਓ। ਅੱਗੇ ਤੇ ਉਹਨੂੰ ਪੁੱਠਾ ਹੀ ਸਮਝਾ ਦਿੰਦੇ ਆ ਕਿ ਤੂੰ ਕੌਣ ਹੁੰਦਾ ਹੈ ਸਾਡੇ ਘਰਾਂ ਦੇ ਫੈਸਲੇ ਕਰਨੇ ਵਾਲਾ। ਇਸ ਤਰ੍ਹਾਂ ਦਾ ਮਾਹੌਲ ਵੀ ਕਈ ਕੁ ਘਰਾਂ ਦੇ ਵਿੱਚ ਅੱਜ ਦੇ ਸਮੇਂ 'ਚ ਹੋ ਸਕਦਾ ਹੈ, ਹੈਗਾ ਵੀ ਹੈ, ਇਹੋ ਜਿਹੀ ਗੱਲ ਨਹੀਂ ਹੈ। ਤੇ ਜੇ ਕਿਤੇ ਆਦਮੀ, ਮੈਂ ਲਾਸਟ ਦੇ ਵਿੱਚ ਫੇਰ ਕਹੂੰਗੀ, ਜੇ ਕਿਤੇ ਸਮਝਦਾਰ, ਬੜੀ ਸਮਝਦਾਰੀ ਦੇ ਨਾਲ ਆਦਮੀ ਉਸ ਘਰ ਨੂੰ ਚਲਾਵੇ, ਉਸ ਘਰ ਦੀ ਬਾਗਡੋਰ ਨੂੰ ਆਪਣੇ ਹੱਥਾਂ 'ਚ ਲੈ ਲਵੇ ਨਾ, ਉਹ ਨੂੰਹ ਤੇ ਕਿਆ, ਕੋਈ ਵੀ ਉਸ ਘਰ ਦੇ ਵਿੱਚ ਨਾ ਕੋਈ ਬੋਲ ਸਕਦਾ ਕਿਸੇ ਨੂੰ ਚੰਗਾ ਮਾੜਾ, ਨਾ ਹੀ ਕੋਈ ਬੋਲੂਗਾ। ਪਰ ਜੇ ਆਹੀ ਗੱਲਾਂ ਪਹਿਲਾਂ ਸੱਸ ਤੇ ਲਾਗੂ ਕਰੀ ਜਾਵੇ ਨਾ ਵੀ ਤੈਂ ਨਹੀਂ ਬੋਲਣਾ ਹੈ, ਤੇ ਘਰ ਬਹੁਤ ਸੌਖੇ ਤਰੀਕੇ ਨਾਲ ਬਸ ਜਾਂਦਾ ਹੈ, ਬਸਿਆ ਰਹਿੰਦਾ ਹੈ। ਉਹਨਾਂ ਘਰਾਂ ਦੇ ਵਿੱਚ ਔਰਤਾਂ ਹਮੇਸ਼ਾ ਖੁਸ਼, ਮੱਥੇ ਤੇ ਕਦੇ ਵੀ ਕੋਈ ਤਿਉੜੀ ਨਹੀਂ ਪਾਉਂਦੀ। ਹਮੇਸ਼ਾ ਉਹਨਾਂ ਦੇ ਚਿਹਰਿਆਂ ਦਾ, ਜਿਹੜੀ ਔਰਤਾਂ ਹੈ ਨਾ, ਉਹਨਾਂ ਦੇ ਚਿਹਰਿਆਂ ਦਾ ਨੂਰ ਬਣਿਆ ਰਹਿੰਦਾ ਹੈ। ਕਿਉਂਕਿ ਜਦੋਂ ਉਹਨਾਂ ਦੇ ਅੰਦਰ ਡਰ ਰਹਿੰਦਾ ਨਾ ਕਿਸੇ ਚੀਜ਼ ਦਾ ਵੀ ਸਾਨੂੰ ਕੋਈ ਕੁਛ ਕਹਿ ਨਾ ਦੇਵੇ ਆਦਮੀ ਆ ਕੇ ਬਾਹਰ ਤੇ, ਤੇ ਉਹਨਾਂ ਦੀ ਇੰਨੀ ਜ਼ਰੂਰਤ ਨਹੀਂ ਹੁੰਦੀ ਹੈ ਕਿ ਉਹ ਗਲਤ ਕਹਿ ਦੇਵੇ। ਜਦ ਤੁਸੀਂ ਬਹੂ ਨੂੰ ਗਲਤ ਕਹੋਗੇ ਹੀ ਨਹੀਂ, ਤੇ ਉਹ ਨਾ ਤੇ ਆਪਣੇ ਘਰ ਵਾਲੇ ਨੂੰ ਦੱਸੂਗੀ, ਨਾ ਕਿਸੇ ਹੋਰ ਨੂੰ ਦੱਸੂਗੀ। ਫਿਰ ਕਿੰਨਾ ਸੌਖਾ ਜਿਹਾ ਤਰੀਕਾ ਹੈ, ਦੇਖੋ, ਘਰ ਦੀ ਗੱਲਾਂ ਘਰ ਦੇ ਆਦਮੀ ਰੱਖ ਲਵੇ ਤੇ ਘਰ ਬਸਿਆ ਰਹਿੰਦਾ ਹੈ। ਬਹੁਤ ਸੋਹਣਾ ਗ- ਸੋਹਣੀ ਗੱਲ ਹੈ, ਬਹੁਤ ਸੌਖਾ ਤਰੀਕਾ ਹੈ, ਪਰ ਜੇ ਕਿਤੇ ਇਸ ਤਰ੍ਹਾਂ ਦਾ ਹੋਵੇ ਤਾਂ ਬਜ਼ੁਰਗ ਆਦਮੀ ਨੂੰ ਐਂ ਲੱਗਦਾ ਹੁੰਦਾ ਕਿ ਮੇਰੀ ਘਰ ਵਾਲੇ ਸਹੀ ਹੈ ਕਿ ਬਹੂ ਹੀ ਗਲਤ ਹੋ ਸਕਦੀ ਹੈ, ਪਰ ਨਹੀਂ, ਇਸ ਤਰ੍ਹਾਂ ਨਹੀਂ ਹੁੰਦਾ ਹੈ। ਕਿਤੇ ਨਾ ਕਿਤੇ ਬਹੂ ਵੀ ਬਹੁਤ ਸਿਆਣੀ ਹੋ ਸਕਦੀ, ਉਹਦੀ ਵੀ ਗੱਲਾਂ ਨੂੰ ਮਾਣ ਤਾਣ ਦੇ ਕੇ ਉਹਦੀ ਵੀ ਗੱਲਾਂ ਸੁਣਿਆ ਕਰੋ ਤੇ ਘਰਾਂ ਦੇ ਵਿੱਚ ਖਲਾਰਾ ਨਹੀਂ ਪੈਂਦਾ, ਕਦੇ ਵੀ ਘਰਾਂ ਦੇ ਵਿੱਚ ਭਾਂਡੇ ਨਹੀਂ ਖੜਕਦੇ। ਹਾਂ, ਮੈਂ ਆ ਵੀ ਨਹੀਂ ਕਹਿੰਦੀ ਵੀ ਜਮਾਂ ਹੀ ਨਹੀਂ, ਛੋਟੀ ਮੋਟੀ ਤੇ ਦੇਖੋ ਤੂੰ ਤੂੰ ਮੈਂ ਮੈਂ ਹੁੰਦੀ ਰਹਿੰਦੀ ਹੈ, ਉਸ ਗੱਲ ਨੂੰ ਕਦੇ ਵੀ ਉਹ ਨਾ ਕਰੋ ਹੈ, ਉਹਨੂੰ ਤੇ ਇਗਨੋਰ ਹੀ ਕਰੋ। ਪਰ ਜੇ ਛੋਟੀਆਂ ਤੇ ਗੱਲਾਂ ਬੜੀ ਹੋ ਜਾਵੇ, ਫਿਰ ਮੁੱਦੇ ਬਣ ਜਾਂਦੇ ਆ, ਫਿਰ ਮੁੱਦੇ ਹੱਲ ਕਰਨੇ ਬੜੇ ਔਖੇ ਹੋ ਜਾਂਦੇ ਆ। ਤੇ ਆਉਣੇ ਵਾਲੇ ਟਾਈਮ ਦੇ ਵਿੱਚ ਮੈਂ ਤੁਹਾਡੇ ਨਾਲ ਕਿਸੇ ਹੋਰ ਵਿਸ਼ੇ ਤੇ ਗੱਲ ਕਰੂੰਗੀ। ਤਦ ਤੱਕ ਸਤਿ ਸ਼੍ਰੀ ਅਕਾਲ। ਮੇਰੀ ਗੱਲ ਨੂੰ ਧਿਆਨ 'ਚ ਰੱਖਿਓ, ਸੁਣਿਓ ਜ਼ਰੂਰ ਸਾਰੀ ਵੀਡੀਓ, ਤੁਹਾਨੂੰ ਸਾਰੀ ਗੱਲ ਸਮਝ 'ਚ ਆਊ। ਸਤਿ ਸ਼੍ਰੀ ਅਕਾਲ ਜੀ।